ਵੀ ਮਾੜਾ, ਵਿਰੋਧ ਨਹੀਂ ਕਰਨਾ ਚਾਹੀਦਾ। ਤਸੱਲੀ ਹੋ ਗਈ, ਕਹਿਤਾ ਮੈਂ। ਅੰਬਾਨੀ, ਅਡਾਨੀ, ਇਹ ਵੱਡੇ ਕਾਰਪੋਰੇਟ ਨੇ। ਕੀ ਇਹ ਪਾਕਿਸਤਾਨ ਨਾਲ ਵਪਾਰ ਇਹਨਾਂ ਦਾ ਬੰਦ ਹੋ ਗਿਆ ਜਾਂ ਫਿਰ ਇੰਡੀਆ ਇਹਨਾਂ ਨੂੰ ਕੱਢ ਦੇਵੇ? ਜੇ ਉਹ ਐਕਟਰਸ ਮੁਸਲਮਾਨਵਾਦੀ ਹੋ ਕੇ ਪਹਿਲਗਾਮ ਹਮਲੇ ਵੇਲੇ, ਆਪਰੇਸ਼ਨ ਸਿੰਦੂਰ ਵੇਲੇ ਸਾਡੇ ਮੁਲਕ ਨੂੰ ਗਾਲਾਂ ਕੱਢਦੀ ਹੈ, ਤਾਂ ਲੋਕਾਂ ਦਾ ਐਕਟਰਸ ਪ੍ਰਤੀ ਗਿਲਾ ਤਾਂ ਰਹੇਗਾ, ਕਿਉਂ ਨਹੀਂ ਰਹੇਗਾ?
ਇੱਕ ਮੇਰਾ ਇੱਥੇ ਛੋਟਾ ਸਵਾਲ ਹੈ, ਜਿਵੇਂ 1995 ਦਿਲਜੀਤ ਨੇ ਪਿੱਛੇ ਜੀ ਉਸ ਦੀ ਅਨਾਉਂਸਮੈਂਟ ਹੋਈ, ਉਹ ਵੀ ਪੂਰੇ ਆਪਣੇ ਦੇਸ਼ ਵਿੱਚ ਨਹੀਂ ਲੱਗਣ ਦਿੱਤੀ। ਉਦੋਂ ਲੋਕ ਉਸ ਦੇ ਸਾਥ ਵਿੱਚ ਆਏ ਕਿ ਉਹ ਇੱਕ ਸਟੋਰੀ ਹੈਗੀ ਹੈ, ਜਦੋਂ ਜਸਵੰਤ ਸਿੰਘ ਉਹਨਾਂ ਦੀ ਕਹਾਣੀ ਦੱਸੀ ਹੋਈ, ਉਹਨੂੰ ਨਹੀਂ ਲੱਗਣ ਦਿੱਤੀ, ਉਦੋਂ ਲੋਕਾਂ ਨੇ ਸਾਥ ਦਿੱਤਾ। ਹੁਣ ਦੁਨੀਆ ਵਿਰੋਧ ਵਿੱਚ ਹੈਗੀ, ਇਸ ਨੂੰ ਅਸੀਂ ਪੂਰਾ ਜਾਣਨਾ ਚਾਹਾਂਗੇ।
ਨਹੀਂ, ਮੈਂ ਜਿਹੜੀ ਜਿੰਨਾ ਚਿਰ ਅਸੀਂ ਗੱਲ ਸਮਝਦੇ ਨਹੀਂ ਵੀ ਇਹ ਵਿਰੋਧ ਦੇ ਉੱਤੇ ਮੈਂ ਇੱਕ ਸਟੇਟਮੈਂਟ ਦੇ ਦਿੰਦਾ ਅੱਧੇ ਮਿੰਟ 'ਚ ਵੀ ਮਾੜਾ, ਵਿਰੋਧ ਨਹੀਂ ਕਰਨਾ ਚਾਹੀਦਾ, ਫਿਰ ਗੱਲ ਤਸੱਲੀ ਹੋ ਗਈ, ਕਹਿਤਾ ਮੈਂ। ਸੋ ਇਸ ਕਰਕੇ ਜਿਹੜਾ ਅਸੀਂ ਨਾ ਇੱਕ ਕਹਾਲ ਸਭ ਪਾਸੇ ਮੀਡੀਆ 'ਚ ਵੀ ਸਾਰੇ ਪਾਸੇ ਕਹਾਲ ਪੈਦਾ ਕਰਤੀ। ਤੁਸੀਂ ਜੇ 2 ਮਿੰਟ 'ਚ ਗੱਲ ਕਰਨੀ, ਆਪਾਂ 2 ਮਿੰਟ 'ਚ ਕਹਾਂਗੇ, ਪਰ ਉਹਨੂੰ ਵਿੱਚੋਂ ਨਾ ਟੋਕੋ।
ਜੀ ਜੀ ਬਿਲਕੁਲ ਬਿਲਕੁਲ।
ਸੋ ਮਿੰਟ ਜਿੰਨੇ ਕਹੋਗੇ ਉਨੇ 'ਚ ਹੀ ਗੱਲ ਖਤਮ ਹੋਊਗੀ।
ਜੀ ਜੀ।
ਇਸ ਕਰਕੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਗੜਬੜ ਹੋ ਜਾਂਦੀ ਹੈ।
ਬਿਲਕੁਲ ਜੀ।
ਮੈਂ ਇਹ ਕਹਿਣਾ ਵੀ ਤੁਸੀਂ ਪਾਸਟ ਨੂੰ ਫਿਰ ਤੁਸੀਂ ਇੱਕ ਘਟਨਾ ਨੂੰ ਜਾਂ ਦੂਜੀ ਘਟਨਾ ਨੂੰ ਕਹੋਗੇ। ਜਿਹੜੇ ਕਾਰਪੋਰੇਟ ਵਰਲਡ ਅੱਜ ਦੁਨੀਆ ਦਾ, ਉਹ ਸਾਰੇ ਦੁਨੀਆ 'ਚ ਵਪਾਰ ਕਰ ਰਿਹਾ, ਠੀਕ ਹੈ, ਤੇ ਸਾਡੇ ਵੀ ਕਾਰਪੋਰੇਟ ਹੈਗੇ ਨੇ ਉਰੇ, ਅੰਬਾਨੀ, ਅਡਾਨੀ, ਇਹ ਵੱਡੇ ਕਾਰਪੋਰੇਟ ਨੇ। ਤੇ ਕੀ ਇਹ ਪਾਕਿਸਤਾਨ ਨਾਲ ਵਪਾਰ ਇਹਨਾਂ ਦਾ ਬੰਦ ਹੋ ਗਿਆ ਜਾਂ ਫਿਰ ਇੰਡੀਆ ਇਹਨਾਂ ਨੂੰ ਕੱਢ ਦੇਵੇ? ਇਹ ਤਾਂ ਤੁਹਾਨੂੰ ਸੋਚਣਾ ਤਾਂ ਪਏਗਾ। ਸੋ ਇਸ ਕਰਕੇ ਜਿਹੜਾ ਤੁਸੀਂ ਇਹ ਰੌਲਾ ਪਾਉਂਦੇ ਹੋ, ਜਿਹੜੀਆਂ ਪੁਰਾਣੀਆਂ ਫਿਲਮਾਂ ਨੇ, ਕੀ ਤੁਸੀਂ ਉਹ ਵੀ ਬੈਨ ਕਰ ਦੋਗੇ? ਸੋ ਇਹ ਠੀਕ ਨਹੀਂ ਹੈ, ਕਿਉਂਕਿ ਫਿਲਮ ਇੱਕ ਤਾਂ ਬਣੀ ਹੋਈ ਪਹਿਲਾਂ ਦੀ ਹੈ।
ਬਿਲਕੁਲ ਜੀ।
ਹਾਲਾਂਕਿ ਜਿਹੜੀ ਉਹ ਐਕਟਰੈਸ ਹੈ, ਜਦ ਐਕਟਰ, ਇੱਥੇ ਵੀ ਕਈ ਐਕਟਰ ਨੇ ਹਿੰਦੂਵਾਦੀ ਹੋ ਗਏ।
ਬਿਲਕੁਲ।
ਜੇ ਉਹ ਐਕਟਰੈਸ ਮੁਸਲਮਾਨਵਾਦੀ ਹੋ ਕੇ ਪਹਿਲਗਾਮ ਹਮਲੇ ਵੇਲੇ, ਆਪਰੇਸ਼ਨ ਸਿੰਦੂਰ ਵੇਲੇ ਸਾਡੇ ਮੁਲਕ ਨੂੰ ਗਾਲਾਂ ਕੱਢਦੀ ਹੈ, ਤਾਂ ਲੋਕਾਂ ਦਾ ਐਕਟਰੈਸ ਪ੍ਰਤੀ ਗਿਲਾ ਤਾਂ ਰਹੇਗਾ, ਕਿਉਂ ਨਹੀਂ ਰਹੇਗਾ?
ਬਿਲਕੁਲ।
ਜਿਵੇਂ ਇੱਥੇ ਕੰਗਨਾ ਰਣੌਤ ਕਰਦੀ ਸੀ, ਕੰਗਨਾ ਰਣੌਤ ਦਾ ਵਿਰੋਧ ਨਹੀਂ ਕਰਿਆ ਲੋਕਾਂ ਨੇ? ਕਰਿਆ ਨਾ?
ਬਿਲਕੁਲ। ਦੇਸ਼
ਪੰਜਾਬ ਦੇ ਲੋਕਾਂ ਨੇ ਕਿਉਂ ਕਰਿਆ ਵਿਰੋਧ? ਕੰਗਨਾ ਰਣੌਤ ਤਾਂ ਆਰਟਿਸਟ ਤਾਂ ਚੰਗੀ ਹੈ ਨਾ, ਪਰ ਵਿਰੋਧ ਤਾਂ ਤਾਂ ਹੀ ਕਰਿਆ ਨਾ, ਬੜੇ ਸਾਡੀ ਇੱਕ ਮਾਂ ਨੂੰ ਕਹਿਤਾ ਵੀ ਇਹ ਤਾਂ ਜੀ ਕਿਰਾਏ ਤੇ ਆਉਂਦੀ ਹੈ, ਅਸੀਂ ਕਿਉਂ ਨਹੀਂ ਵਿਰੋਧ ਕਰਾਂਗੇ? ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਸੋ ਇਸ ਕਰਕੇ ਉਹ ਜਿਹੜੀ ਭਾਵੇਂ ਕਿ ਉਹ ਫਿਲਮ ਪਹਿਲਾਂ ਬਣੀ ਹੈ, ਪਰ ਉਹ ਆਰਟਿਸਟ ਨੇ ਜਿਹੜਾ ਵਿੱਚ ਇੱਕ ਤਰਫੀ ਗੱਲ ਕਰੀ,
ਬਿਲਕੁਲ।
ਆਪਰੇਸ਼ਨ ਸਿੰਦੂਰ, ਉਹਨੇ ਪਹਿਲਗਾਮ ਤੇ ਉਹ ਕਹਿੰਦੇ ਵੀ ਨਰਸੰਹਾਰ ਮਾੜਾ ਕਿਤੇ ਵੀ ਕਰੇ, ਕੋਈ ਵੀ ਕਰੇ, ਚਾਹੇ ਸਰਕਾਰ ਕਰੇ, ਚਾਹੇ ਅੱਤਵਾਦੀ ਕਰਨ, ਚਾਹੇ ਕੋਈ ਵਿਅਕਤੀ ਕਰੇ, ਇਹ ਚੰਗਾ ਨਹੀਂ ਹੈ। ਗੱਲ ਤਾਂ ਇਹੀ ਹੈ ਨਾ ਮਨੁੱਖਤਾ ਦੀ।
ਜੀ ਜੀ।
ਜੇ ਆਰਟਿਸਟ ਮਨੁੱਖਤਾ ਦੀ ਬਜਾਏ ਇੱਕ ਪਾਸੇ ਖੜਾ ਹੋ ਜਾਏਗਾ, ਤਾਂ ਫਿਰ ਉਹਦੇ ਚ ਪਾਸੇ ਬਣਨਗੇ।
ਇਹ ਗੱਲ ਉਹਦੀ ਗਲਤ ਸੀ ਵੀ ਮਾੜਾ, ਵਿਰੋਧ ਨਹੀਂ ਕਰਨਾ ਚਾਹੀਦਾ। ਤਸੱਲੀ ਹੋ ਗਈ, ਕਹਿਤਾ ਮੈਂ। ਅੰਬਾਨੀ, ਅਡਾਨੀ ਇਹ ਵੱਡੇ ਕਾਰਪੋਰੇਟ ਨੇ, ਕੀ ਇਹ ਪਾਕਿਸਤਾਨ ਨਾਲ ਵਪਾਰ ਇਹਨਾਂ ਦਾ ਬੰਦ ਹੋ ਗਿਆ ਜਾਂ ਫਿਰ ਇੰਡੀਆ ਇਹਨਾਂ ਨੂੰ ਕੱਢ ਦੇਵੇ? ਜੇ ਉਹ ਐਕਟਰਸ ਮੁਸਲਮਾਨਵਾਦੀ ਹੋ ਕੇ ਪਹਿਲਗਾਮ ਹਮਲੇ ਵੇਲੇ, ਆਪਰੇਸ਼ਨ ਸਿੰਦੂਰ ਵੇਲੇ ਸਾਡੇ ਮੁਲਕ ਨੂੰ ਗਾਲਾਂ ਕੱਢਦੀ ਹੈ, ਤਾਂ ਲੋਕਾਂ ਦਾ ਐਕਟਰਸ ਪ੍ਰਤੀ ਗਿਲਾ ਤਾਂ ਰਹੇਗਾ, ਕਿਉਂ ਨਹੀਂ ਰਹੇਗਾ?
ਇੱਕ ਮੇਰਾ ਇੱਥੇ ਛੋਟਾ ਸਵਾਲ ਹੈ, ਜਿਵੇਂ 1995 ਦਿਲਜੀਤ ਨੇ ਪਿੱਛੇ ਜੀ ਉਸ ਦੀ ਅਨਾਉਂਸਮੈਂਟ ਹੋਈ, ਉਹ ਵੀ ਪੂਰੇ ਆਪਣੇ ਦੇਸ਼ ਵਿੱਚ ਨਹੀਂ ਲੱਗਣ ਦਿੱਤੀ, ਉਦੋਂ ਲੋਕ ਉਸ ਦੇ ਸਾਥ ਵਿੱਚ ਆਏ ਕਿ ਉਹ ਇੱਕ ਸਟੋਰੀ ਹੈਗੀ ਹੈ, ਜਦੋਂ ਜਸਵੰਤ ਸਿੰਘ ਉਹਨਾਂ ਦੀ ਕਹਾਣੀ ਦੱਸੀ ਹੋਈ, ਉਹਨੂੰ ਨਹੀਂ ਲੱਗਣ ਦਿੱਤੀ, ਉਦੋਂ ਲੋਕਾਂ ਨੇ ਸਾਥ ਦਿੱਤਾ। ਹੁਣ ਦੁਨੀਆ ਵਿਰੋਧ ਵਿੱਚ ਹੈਗੀ, ਇਸ ਨੂੰ ਅਸੀਂ ਪੂਰਾ ਜਾਣਨਾ ਚਾਹਾਂਗੇ।
ਨਹੀਂ, ਮੈਂ ਜਿਹੜੀ ਜਿੰਨਾ ਚਿਰ ਅਸੀਂ ਗੱਲ ਸਮਝਦੇ ਨਹੀਂ ਵੀ ਇਹ ਵਿਰੋਧ ਦੇ ਉੱਤੇ, ਮੈਂ ਇੱਕ ਸਟੇਟਮੈਂਟ ਦੇ ਦਿੰਦਾ ਅੱਧੇ ਮਿੰਟ 'ਚ ਵੀ ਮਾੜਾ, ਵਿਰੋਧ ਨਹੀਂ ਕਰਨਾ ਚਾਹੀਦਾ, ਫਿਰ ਗੱਲ ਤਸੱਲੀ ਹੋ ਗਈ, ਕਹਿਤਾ ਮੈਂ। ਸੋ ਇਸ ਕਰਕੇ ਜਿਹੜਾ ਅਸੀਂ ਨਾ ਇੱਕ ਕਹਾਲ ਸਭ ਪਾਸੇ ਮੀਡੀਆ 'ਚ ਵੀ ਸਾਰੇ ਪਾਸੇ ਕਹਾਲ ਪੈਦਾ ਕਰਤੀ। ਤੁਸੀਂ ਜੇ 2 ਮਿੰਟ 'ਚ ਗੱਲ ਕਰਨੀ, ਆਪਾਂ 2 ਮਿੰਟ 'ਚ ਕਹਾਂਗੇ, ਪਰ ਉਹਨੂੰ ਵਿੱਚੋਂ ਨਾ ਟੋਕੋ।
ਜੀ ਜੀ ਬਿਲਕੁਲ ਬਿਲਕੁਲ।
ਸੋ ਮਿੰਟ ਜਿੰਨੇ ਕਹੋਗੇ ਉਨੇ 'ਚ ਹੀ ਗੱਲ ਖਤਮ ਹੋਊਗੀ।
ਜੀ ਜੀ।
ਇਸ ਕਰਕੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਗੜਬੜ ਹੋ ਜਾਂਦੀ ਹੈ।
ਬਿਲਕੁਲ ਜੀ।
ਮੈਂ ਇਹ ਕਹਿਣਾ ਵੀ ਤੁਸੀਂ ਪਾਸਟ ਨੂੰ ਫਿਰ ਤੁਸੀਂ ਇੱਕ ਘਟਨਾ ਨੂੰ ਜਾਂ ਦੂਜੀ ਘਟਨਾ ਨੂੰ ਕਹੋਗੇ। ਜਿਹੜੇ ਕਾਰਪੋਰੇਟ ਵਰਲਡ ਅੱਜ ਦੁਨੀਆ ਦਾ, ਉਹ ਸਾਰੇ ਦੁਨੀਆ 'ਚ ਵਪਾਰ ਕਰ ਰਿਹਾ, ਠੀਕ ਹੈ, ਤੇ ਸਾਡੇ ਵੀ ਕਾਰਪੋਰੇਟ ਹੈਗੇ ਨੇ ਉਰੇ, ਅੰਬਾਨੀ, ਅਡਾਨੀ ਇਹ ਵੱਡੇ ਕਾਰਪੋਰੇਟ ਨੇ, ਤੇ ਕੀ ਇਹ ਪਾਕਿਸਤਾਨ ਨਾਲ ਵਪਾਰ ਇਹਨਾਂ ਦਾ ਬੰਦ ਹੋ ਗਿਆ ਜਾਂ ਫਿਰ ਇੰਡੀਆ ਇਹਨਾਂ ਨੂੰ ਕੱਢ ਦੇਵੇ? ਇਹ ਤਾਂ ਤੁਹਾਨੂੰ ਸੋਚਣਾ ਤਾਂ ਪਏਗਾ। ਸੋ ਇਸ ਕਰਕੇ ਜਿਹੜਾ ਤੁਸੀਂ ਇਹ ਰੌਲਾ ਪਾਉਂਦੇ ਹੋ, ਜਿਹੜੀਆਂ ਪੁਰਾਣੀਆਂ ਫਿਲਮਾਂ ਨੇ, ਕੀ ਤੁਸੀਂ ਉਹ ਵੀ ਬੈਨ ਕਰ ਦੋਗੇ? ਸੋ ਇਹ ਠੀਕ ਨਹੀਂ ਹੈ, ਕਿਉਂਕਿ ਫਿਲਮ ਇੱਕ ਤਾਂ ਬਣੀ ਹੋਈ ਪਹਿਲਾਂ ਦੀ ਹੈ।
ਬਿਲਕੁਲ ਜੀ।
ਹਾਲਾਂਕਿ ਜਿਹੜੀ ਉਹ ਐਕਟਰੈਸ ਹੈ ਜਦ ਐਕਟਰ, ਇੱਥੇ ਵੀ ਕਈ ਐਕਟਰ ਨੇ ਹਿੰਦੂਵਾਦੀ ਹੋ ਗਏ।
ਬਿਲਕੁਲ।
ਜੇ ਉਹ ਐਕਟਰੈਸ ਮੁਸਲਮਾਨਵਾਦੀ ਹੋ ਕੇ ਪਹਿਲਗਾਮ ਹਮਲੇ ਵੇਲੇ, ਆਪਰੇਸ਼ਨ ਸਿੰਦੂਰ ਵੇਲੇ ਸਾਡੇ ਮੁਲਕ ਨੂੰ ਗਾਲਾਂ ਕੱਢਦੀ ਹੈ, ਤਾਂ ਲੋਕਾਂ ਦਾ ਐਕਟਰੈਸ ਪ੍ਰਤੀ ਗਿਲਾ ਤਾਂ ਰਹੇਗਾ, ਕਿਉਂ ਨਹੀਂ ਰਹੇਗਾ?
ਬਿਲਕੁਲ।
ਜਿਵੇਂ ਇੱਥੇ ਕੰਗਨਾ ਰਣੌਤ ਕਰਦੀ ਸੀ, ਕੰਗਨਾ ਰਣੌਤ ਦਾ ਵਿਰੋਧ ਨਹੀਂ ਕਰਿਆ ਲੋਕਾਂ ਨੇ? ਕਰਿਆ ਨਾ?
ਬਿਲਕੁਲ। ਦੇਸ਼
ਪੰਜਾਬ ਦੇ ਲੋਕਾਂ ਨੇ ਕਿਉਂ ਕਰਿਆ ਵਿਰੋਧ? ਕੰਗਨਾ ਰਣੌਤ ਤਾਂ ਆਰਟਿਸਟ ਤਾਂ ਚੰਗੀ ਹੈ ਨਾ, ਪਰ ਵਿਰੋਧ ਤਾਂ ਤਾਂ ਹੀ ਕਰਿਆ ਨਾ, ਬੜੇ ਸਾਡੀ ਇੱਕ ਮਾਂ ਨੂੰ ਕਹਿਤਾ ਵੀ ਇਹ ਤਾਂ ਜੀ ਕਿਰਾਏ ਤੇ ਆਉਂਦੀ ਹੈ, ਅਸੀਂ ਕਿਉਂ ਨਹੀਂ ਵਿਰੋਧ ਕਰਾਂਗੇ? ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਸੋ ਇਸ ਕਰਕੇ ਉਹ ਜਿਹੜੀ ਭਾਵੇਂ ਕਿ ਉਹ ਫਿਲਮ ਪਹਿਲਾਂ ਬਣੀ ਹੈ, ਪਰ ਉਹ ਆਰਟਿਸਟ ਨੇ ਜਿਹੜਾ ਵਿੱਚ ਇੱਕ ਤਰਫੀ ਗੱਲ ਕਰੀ,
ਬਿਲਕੁਲ।
ਆਪਰੇਸ਼ਨ ਸਿੰਦੂਰ, ਉਹਨੇ ਪਹਿਲਗਾਮ ਤੇ ਉਹ ਕਹਿੰਦੀ ਵੀ ਨਰਸੰਹਾਰ ਮਾੜਾ ਕਿਤੇ ਵੀ ਕਰੇ, ਕੋਈ ਵੀ ਕਰੇ, ਚਾਹੇ ਸਰਕਾਰ ਕਰੇ, ਚਾਹੇ ਅੱਤਵਾਦੀ ਕਰਨ, ਚਾਹੇ ਕੋਈ ਵਿਅਕਤੀ ਕਰੇ, ਇਹ ਚੰਗਾ ਨਹੀਂ ਹੈ। ਗੱਲ ਤਾਂ ਇਹੀ ਹੈ ਨਾ ਮਨੁੱਖਤਾ ਦੀ।
ਜੀ ਜੀ।
ਜੇ ਆਰਟਿਸਟ ਮਨੁੱਖਤਾ ਦੀ ਬਜਾਏ ਇੱਕ ਪਾਸੇ ਖੜਾ ਹੋ ਜਾਏਗਾ, ਤਾਂ ਫਿਰ ਉਹਦੇ ਚ ਪਾਸੇ ਬਣਨਗੇ। ਇਹ ਗੱਲ ਉਹਦੀ ਗਲਤ ਸੀ।